ਨੇ ਗਲਤ ਕੀਤਾ ਤਾਂ ਉਸ ਮੈਂਬਰ ਦਾ ਨਾਂ ਲਿਆ ਜਾਵੇ। ਜੇ ਦਾਦੂਵਾਲ ਨੇ ਕੀਤਾ, ਦਾਦੂਵਾਲ ਨੂੰ ਫੇਰ ਕਿਹਾ ਜਾਵੇ। ਮੈਂ ਤਾਂ ਕਦੇ ਜਿੰਨਾ ਚਿਰ ਪ੍ਰਧਾਨ ਪ੍ਰਧਾਨ ਰਹੇ, ਮੈਂ ਤਾਂ ਕੋਈ ਚੈੱਕ ਹੀ ਸਾਈਨ ਨਹੀਂ ਕੀਤਾ। ਦਾਦੂਵਾਲ ਨੇ ਹੁਣ ਸ਼ਾਇਦ ਮੈਨੂੰ ਫੰਡ ਦਾ ਜੀ, ਮੈਂ ਤਾਂ ਕੋਈ ਚੈੱਕ ਹੀ ਸਾਈਨ ਨਹੀਂ ਕੀਤਾ। ਜਿਹੜੇ ਸਾਈਨ ਹੋਏ ਨੇ ਪ੍ਰਧਾਨ ਸਾਹਿਬ ਦੇ ਹੋਏ ਨੇ ਔਰ ਇਹਨਾਂ ਨੇ ਜਿਹੜੇ ਮੈਂਬਰਾਂ ਨੇ ਇਹਨਾਂ ਨੂੰ ਰეკਮੈਂਡ,
ਚੈੱਕ ਸਾਈਨ ਸੈਕਟਰੀ ਕਰਦਾ ਹੈ, ਅਸੀਂ ਦਰਖਾਸਤ ਸਾਈਨ ਕਰਨੀ
ਹਾਂ, ਦਰਖਾਸਤ ਜਿਹੜੀ ਆ ਉਹ ਸਾਈਨ ਕਰਦੇ ਆ, ਜਿਹੜੇ ਜੋ ਸਾਈਨ ਕਰਦੇ, ਜਿਹੜੇ ਚੈੱਕ ਨੇ ਉਹ ਬਕਾਇਦਾ ਦਫ਼ਤਰ ਵੱਲੋਂ ਸੈਕਟਰੀ ਕਰਦੇ ਔਰ ਇੰਸਪੈਕਟਰ ਦੇ ਕੇ ਆਉਂਦੇ ਆ ਜਿਹੜੀਆਂ ਸਹਾਇਤਾ ਫੰਡ ਨੇ, ਔਰ ਉੱਥੇ ਉੱਥੇ ਜਾ ਕੇ ਉੱਥੇ ਉੱਥੇ ਜਾ ਕੇ ਵੇਖ ਲੈਣੇ ਚਾਹੀਦੇ ਆ ਜਿੱਥੇ ਜਿੱਥੇ ਉਹ ਦਿੱਤੇ ਗਏ ਆ।
ਸੈਕਟਰੀ ਕਰ। ਮੈਂ ਬੋਲਦਾ ਥੋੜਾ
ਪ੍ਰਧਾਨ ਸਾਹਿਬ ਦੋ ਸ਼ਬਦ ਸਾਂਝੇ ਕਰ ਲੈਂਦੇ ਆ।
ਜੋ ਥੋੜਾ ਮੈਂ ਬੋਲ ਦਿੰਦਾ।
ਹਾਂਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਬਾਬਾ ਬਲਜੀਤ ਸਿੰਘ ਦਾਦੂਵਾਲ ਸਾਹਿਬ ਨੇ ਬਹੁਤ ਵਧੀਆ ਤੇ ਤਰੀਕੇ ਨਾਲ ਬੋਲਿਆ ਹੈ। ਮੈਂ ਤੇ ਦੋ ਸ਼ਬਦ ਬੋਲਨੇ ਨੇ। ਸਾਰੀ ਸੰਗਤ ਨੂੰ ਅਪੀਲ ਕਰਨਾ, ਜਿਹੜਾ ਝਿੰਡਾ ਸਾਹਿਬ ਕਹਿਣ ਡਏ ਨੇ ਵੀ ਪੁਰਾਣੀ ਕਮੇਟੀ ਖਾ ਗਈ, ਅਸੀਂ ਤੇ ਇਹ ਕਰਨਾ ਹੈ ਜੁਡੀਸ਼ੀਅਲ ਤੋਂ ਜਾਂਚ ਕਰਾਈ ਜਾਏ। ਪੁਰਾਣੀ ਖਾਦਾ, ਨਵੀਂ ਖਾਦਾ, ਦੋ ਹਜ਼ਾਰ ਚਾਰ ਤੋਂ ਲੱਗ ਕੇ ਅੱਜ ਤੱਕ ਸਾਰਾ ਸਾਲ ਚੌਦਾਂ ਤੋਂ ਦੋ ਹਜ਼ਾਰ ਚੌਦਾਂ ਤੋਂ ਲੱਗ ਕੇ ਅੱਜ ਤੱਕ ਸਾਰਾ ਹਿਸਾਬ ਕਰਾਇਆ ਜਾਏ।
ਚੌਦਾਂ
ਅਸੀਂ ਉਹਦੇ 'ਚ ਬੜੇ ਰਾਜੀ ਤੇ ਖੁਸ਼ ਹਾਂ। ਵੀਰੋ, ਜਿਹੜਾ ਗ੍ਰਾਂਟਾਂ ਦੇਣ ਵਾਲੀ ਗੱਲ ਹੈ, ਉਹ ਪਿੰਡਾਂ 'ਚ ਗਈਆਂ ਨੇ। ਕੱਲ੍ਹ ਰਾਤੀ ਲਾਡੀ ਦਬੜੀ ਵਾਲਾ ਅਸੰਧ ਦੇ ਇਲਾਕੇ 'ਚ ਗਿਆ ਸੀ, ਪੁੱਛਣ ਗਿਆ ਸੀ, ਤੁਹਾਡੇ ਕੋਲ ਗ੍ਰਾਂਟ ਆਈ ਹੈ ਕਿ ਨਹੀਂ ਆਈ? ਉਹਨਾਂ ਆਖਿਆ ਆਈ ਹੈ। ਤੁਹਾਡੇ ਕੋਲ ਲੱਗ ਗਈ ਹੈ? ਲੱਗ ਗਈ ਹੈ। ਕਿਵੇਂ ਲੱਗੀ ਹੈ? ਉਹ ਲੱਗਦੀ ਪੜਿਓ ਕਿਵੇਂ ਵੇ, ਕੋਈ ਮਕਾਨਾਂ ਤੇ ਲੱਗੀ ਹੈ, ਕੋਈ ਦਰਵਾਜ਼ਿਆਂ ਤੇ ਲੱਗੀ ਹੈ, ਕੋਈ ਕਿਤੇ ਲੱਗੀ ਹੈ। ਇਹ ਤੇ ਕੰਮ ਨਹੀਂ ਕਰਨਾ, ਅਗਲੇ ਕੰਮ ਕੀਤੇ ਨੂੰ ਰੋੜੇ ਟਿਕਾਣੇ ਨੇ ਸੰਗਤਾਂ ਤੋਂ, ਇਹ ਤੇ ਕਾਲਾ ਮੂੰਹ ਕਰਾਉਣਗੇ। ਤੇ ਵੀਰੋ, ਮੈਂ ਬੇਨਤੀ ਕਰਨਾ, ਸਾਨੂੰ ਕੋਈ ਚਿੰਤਾ ਨਹੀਂ ਜਾਂਚ ਕਰਾਉਣ ਦੀ, ਪਰ ਜਾਂਚ ਢੰਗ ਤਰੀਕੇ ਨਾਲ ਹੋਵੇ। ਜਾਂਚ ਦੋ ਹਜ਼ਾਰ ਚੌਦਾਂ ਤੋਂ ਲੱਗ ਕੇ ਅੱਜ ਤੱਕ ਜੁਡੀਸ਼ੀਅਲ ਤੋਂ ਜਾਂਚ ਕਰਾਉਣ, ਜਿਹੜਾ ਪ੍ਰਤੱਖ ਜਾਂਚ ਕਰੇ, ਪਤਾ ਲੱਗੇ ਕਿੰਨੇ ਖਾਧਾ, ਕਿੰਨੇ ਨਹੀਂ ਖਾਧਾ। ਇੱਕ ਚੁਆਨੀ
ਅਮੂ ਅਮੂਪੁਰ ਵਿੱਚ ਅਮੂਪੁਰ ਵਿੱਚ ਕਿੰਨੀ ਸਹਾਇਤਾ ਦਿੱਤੀ ਗਈ ਸੀ
ਸਹਾਇਤਾ ਸਹਾਇਤਾ ਫੰਡ ਸਹਾਇਤਾ
ਇੱਕ ਚੁਆਨੀ ਇੱਕ ਚੁਆਨੀ ਸਾਡੇ ਵੱਲ ਨਿਕਲ ਆਵੇ, ਇੱਕ ਚੁਆਨੀ
ਪਿੰਡ ਅਮੂਪੁਰ ਵਿੱਚ? ਨਹੀਂ ਨਹੀਂ, ਪਿੰਡ ਅਮੂਪੁਰ ਵਿੱਚ ਪਿੰਡਾਂ
ਕਿਹੜੇ ਕਿਹੜੇ ਪਿੰਡਾਂ 'ਚ ਕਿਹੜੇ ਕਿਹੜੀ
ਬਾਜੀ। ਇਸ ਟਾਈਮ ਫਿੰਗਰ
ਸਹਾਇਤਾ ਦਿੱਤੀ ਗਈ ਹੈ ਕਿ ਨਹੀਂ?
ਸੰਗਤਾਂ ਨੂੰ ਬਾਂਹ ਦਿੱਤੀ ਹੈ?
ਫਿੰਗਰ ਨਹੀਂ ਲਿਖੇ, ਉਹ ਫਿੰਗਰ
ਫਿਗਰ ਦਾ ਨਹੀਂ ਪਤਾ, ਫਿਗਰ
ਨਹੀਂ, ਅਮੂਪੁਰ ਦਾ ਤੁਸੀਂ ਜ਼ਿਕਰ ਕੀਤਾ ਸੀ ਨਾ, ਅਮੂਪੁਰ ਦਿੱਤੀ,
ਨਹੀਂ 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 ਦਿੱਤੀ ਹੈ।
ਦਿੱਤੀ ਆ ਉਹਦੇ ਪਰ ਇਹਨਾਂ
ਪਰ ਉਹ ਹਾਲੇ ਤੱਕ ਵੀ ਝੋਪੜੀ 'ਚ ਰਹਿ ਰਹੇ ਉਹਨਾਂ ਨੂੰ ਮਕਾਨ,
ਉਹ ਮਰਜ਼ੀ, ਉਹ ਅਸੀਂ ਮੂੰਹ ਤੇ ਕਰਾ ਦਿਆਂਗੇ, ਉਹਨਾਂ ਦੇ ਮੂੰਹ ਤੇ ਕਰਾ ਦਿਆਂਗੇ।
ਉਹਨਾਂ ਨੂੰ ਪੁੱਛੋ ਪਰਿਵਾਰਾਂ ਨੂੰ।
ਬਾਬਾ ਗੁਰਮੀਤ ਸਿੰਘ ਜੀ ਦੇ ਸਾਹਮਣੇ ਉਹਨਾਂ ਨੂੰ ਦਿੱਤੀ ਹੈ, ਸਾਰਿਆਂ ਨੂੰ ਪਤਾ ਹੈ, ਸਹਾਇਤਾ ਦਿੱਤੀ ਉਹਨਾਂ, ਜਿੱਥੇ ਨਹੀਂ ਗਈ ਕੋਈ।
ਗੁਰਮੀਤ,
ਐਸਜੀਪੀਸੀ ਜ਼ਰੂਰ ਦੇ ਕੇ ਗਈ ਹੈ ਸਹਾਇਤਾ, ਉਹਨਾਂ ਨਾਲ ਗੱਲ ਹੋਈ ਸੀ ਉਹਨੇ ਐਸਜੀਪੀਸੀ।
ਪਰ ਉਹ ਕਹਿੰਦੇ ਸਾਡੇ ਕੋਲ ਕੁਝ ਨਹੀਂ ਹਾਲੇ ਤੱਕ ਆਇਆ, ਨਾ ਸਾਨੂੰ ਜਗ੍ਹਾ ਮਿਲੀ ਹੈ, ਨਾ ਸਾਡੇ ਕੋਲ ਮਕਾਨ।
ਭਾਜੀ, ਜੇ ਸਾਨੇ ਨਾ ਦਿੱਤੀ ਸਹਾਇਤਾ, ਅਸੀਂ ਡਬਲ ਦੇ ਕੇ, ਇੱਕ ਮਿੰਟ, ਇੱਕ ਮਿੰਟ ਬਾਬਾ ਜੀ, ਇੱਕ ਮਿੰਟ।
ਮੈਂ ਹੁਣ ਮੈਂ ਹੁਣ ਫੋਨ ਉਹਨਾਂ ਨੂੰ ਲਾ ਦੇਣਾ। ਹਾਂਜੀ,
ਮੈਂ ਅਸੀਂ ਜੇ ਸਹਾਇਤਾ ਨਹੀਂ ਦਿੱਤੀ ਤਾਂ ਭੁਪਿੰਦਰ ਸਿੰਘ ਅਸੰਧ ਆਪਣੇ ਪੱਲਿਓਂ ਡਬਲ ਦੇਣ ਨੂੰ ਤਿਆਰ।
ਹੁਣ ਫੋਨ ਲਾ ਦਿੰਨੇ ਆ ਜੀ ਅਮੂਪੁਰ ਵਾਲਿਆਂ ਨੂੰ ਔਰ ਉਹ ਖੁਦ ਬੋਲ ਕੇ ਦੱਸ ਦੇਣਗੇ ਕਿ ਉਹਨਾਂ ਨੂੰ ਕਿੰਨੀ ਸਹਾਇਤਾ ਮਿਲੀ।
ਸਹਾਇਤਾ ਦਿੱਤੀ ਹਰ ਕਿਸੇ ਨੂੰ।
ਜਾਂਚ ਹੋਣੀ ਚਾਹੀਦੀ ਨੇ ਪ੍ਰਧਾਨ ਜੀ, ਸਾਰੇ ਮਾਮਲੇ ਦੀ ਜਾਂਚ ਹੋਣੀ,
ਮੈਂ ਇੱਕ ਗੱਲ ਇੱਕ
ਜਾਂਚ ਹੋਣੀ ਚਾਹੀਦੀ।
ਸੰਗਤ ਦੇ ਸਾਹਮਣੇ ਹੋਣੇ ਚਾਹੀਦੇ।
ਗੱਲ ਇੱਕ ਮਿੰਟ ਇੱਕ ਇੱਕ ਗੱਲ ਹੈ, ਮੇਰੇ ਗੱਲ ਚੇਤੇ ਆ ਗਈ, ਉਹ ਮੈਨੂੰ ਕਰ ਲੈਣ ਦਿਓ।
ਮੈਂ ਇਹ ਕਹਿ ਰਿਹਾ ਸੰਗਤ ਦੇ ਸਾਹਮਣੇ ਆਵੇ ਤੇ ਦੋ ਹਜ਼ਾਰ ਚੌਦਾਂ ਲੱਗ ਕੇ ਅੱਜ ਤੱਕ ਸਾਰੀ ਸਹਾਇਤਾ ਦੀ ਜਾਂਚ ਹੋਵੇ, ਬਸ ਮੈਂ ਤੇ ਨਹੀਂ।
ਮੇਰੀ ਇੱਕ ਗੱਲ ਮੈਂ ਚੇਤੇ ਆ ਗਈ ਪ੍ਰਧਾਨ ਜੀ ਦੀ ਗ੍ਰਾਂਟ ਤੋਂ ਕਿ ਸਾਡੇ ਤੋਂ ਤਾਂ ਸਰਦਾਰ ਝੀਂਡਾ ਸਾਹਿਬ ਵੀ ਗ੍ਰਾਂਟ ਲੈ ਕੇ ਪ੍ਰਧਾਨ ਸੰਧ ਸਾਹਿਬ ਤੋਂ, ਜਦੋਂ ਕਿ ਅਸਤੀਫਾ ਦੇ ਕੇ। ਪਹਿਲਾਂ ਤਾਂ ਉਹਨਾਂ ਨੇ ਕਹਿੰਦੇ ਸਰਕਾਰੀ ਕਮੇਟੀ ਮੇਰਾ ਅਸਤੀਫਾ, ਮੈਂ ਨਹੀਂ ਇਸ ਕਮੇਟੀ 'ਚ ਨੋਮੀਨੇਟ ਹੋਣਾ, ਇਹ ਸਰਕਾਰੀ ਕਮੇਟੀ ਆ। ਭਾਵੇਂ ਕਿ ਉਹ ਦੂਜਿਆਂ ਨੂੰ ਸਿਰਫ ਭੰਡਦੇ ਸੀ। ਅੱਜ ਸਵੇਰੇ ਉਹਨਾਂ ਦੀ ਸੀਐਮ ਸਾਹਿਬ ਨਾਲ ਫੋਟੋ ਹੁੰਦੀ ਆ, ਸ਼ਾਮ ਨੂੰ ਮੌਜੂਦਾ ਨਾਲ ਹੁੰਦੀ ਆ, ਦੁਪਹਿਰ ਨੂੰ ਕਿਸੇ ਮੇਅਰ ਨਾਲ ਹੁੰਦੀ ਆ, ਸਾਰੀ ਉਸੇ ਪਾਰਟੀ ਉਸੇ ਅਹੁਦੇਦਾਰਾਂ ਦੇ ਨਾਲ ਉਹਨਾਂ ਦੀਆਂ ਫੋਟੋਆਂ ਹੁੰਦੀਆਂ। ਸਰਦਾਰ ਝੀਂਡਾ ਸਾਹਿਬ ਨੇ ਦਫ਼ਤਰ ਚੋਂ ਆਪਣੇ ਪਿੰਡ ਦੇ ਕਿਸੇ ਸ਼ਾਇਦ ਪੰਚਾਇਤ ਘਰ ਵਾਸਤੇ ਜਾਂ ਕੋਈ ਹੋਰ ਅਸਤੀਫਾ ਦੇਣ ਦੇ ਬਾਵਜੂਦ ਵੀ ਸਹਾਇਤਾ ਲੈ ਕੇ ਗਏ। ਜਦੋਂ ਇੱਕ ਲਾਈਵ ਟੈਲੀਕਾਸਟ ਆਪਣਾ ਚੈਨਲ ਦੇ ਉੱਤੇ ਮੇਰੇ ਨਾਲ ਡਿਬੇਟ ਵਿੱਚ ਆ ਗਏ ਤਾਂ ਮੈਂ ਪੁੱਛਿਆ, ਮੈਂ ਕਿਹਾ ਝੀਂਡਾ ਸਾਹਿਬ ਤੁਸੀਂ ਤਾਂ ਅਸਤੀਫਾ ਦੇ ਦਿੱਤਾ ਸੀ, ਤੁਸੀਂ ਸਹਾਇਤਾ ਕਾਹਤੋਂ ਲਗਾਏ? ਉਹ ਮੇਰਾ ਜਵਾਈ ਆ ਗੁਲਾਬ ਸਿੰਘ, ਉਹ ਭਰਾ ਦਾ ਜਵਾਈ ਆ, ਉਹਨੇ ਮੈਨੂੰ ਕਹਿਤਾ ਪੈਸੇ ਖਰਾਬ ਹੋ ਰਹੇ ਆ, ਤੁਹਾਡਾ ਜਿਹੜਾ ਅਖਤਿਆਰੀ ਫੰਡ ਆ ਤੁਸੀਂ ਲਾ ਦਿਓ। ਮੈਂ ਕਿਹਾ ਖਰਾਬ ਹੋਣ ਨੂੰ ਉਹ ਕਿਤੇ ਜੂਏ ਖਾਨੇ ਪਏ ਸੀ, ਗੁਰਦੁਆਰਾ ਸਾਹਿਬ 'ਚ ਹੀ ਸੀਗੇ, ਤੁਸੀਂ ਨਾ ਲਿਆਉਂਦੇ ਤਾਂ ਹਰਿਆਣਾ ਕਮੇਟੀ ਨੇ ਉਹ ਵਰਤਨੇ ਸੀ। ਹਰਿਆਣਾ ਕਮੇਟੀ ਜਿਹੜੇ ਅਖਤਿਆਰੀ ਫੰਡ ਨਹੀਂ ਗਏ ਉਹਨਾਂ ਨੂੰ ਹਰਿਆਣਾ ਕਮੇਟੀ ਨੇ ਵਰਤਿਆ। ਸਰਦਾਰ ਝੀਂਡਾ ਸਾਹਿਬ ਸਹਾਇਤਾ ਦੇ ਗ੍ਰਾਂਟਾਂ ਦੇ ਖਿਲਾਫ ਬੋਲ ਰਹੇ ਆ ਕਿ ਸਹਾਇਤਾ ਦਿੱਤੀਆਂ ਗਈਆਂ। ਮੈਂ ਸਰਦਾਰ ਝੀਂਡਾ ਸਾਹਿਬ ਨੂੰ ਕਹਿਣਾ ਚਾਹੁੰਦਾ, ਉਹ ਵੀ ਪ੍ਰਧਾਨ ਸੰਧ ਸਾਹਿਬ ਦੇ ਕੋਲੋਂ ਗੁਲਾਬ ਸਿੰਘ ਮੂਨਕ ਉਹਨਾਂ ਦੇ, ਜਿਨ੍ਹਾਂ ਦੇ ਸਰੋਪੇ ਤੋਂ ਹੀ ਲੜ ਪਏ ਇੱਥੇ, ਤਰਾਵੜੀ ਸਰੋਪਾ ਨਹੀਂ ਲੈਣ ਦਿੱਤਾ ਉਹਨਾਂ ਨੂੰ, ਔਰ ਉਹ ਸਾਰੀਆਂ ਲਾਈਵ ਵੀਡੀਓ ਆਈਆਂ ਨੇ। ਸਰਦਾਰ ਗੁਲਾਬ ਸਿੰਘ ਮੂਣਕ ਜਿਨ੍ਹਾਂ ਦੀ ਦੇਖ ਰੇਖ ਚੋਂ ਸਾਰੀ ਸੇਵਾ ਹੋਈ ਸੀ ਸਗੋਂ ਤਰਾਵੜੀ ਗੁਰਦੁਆਰੇ ਦੀ, ਜਿਹੜੇ ਉੱਥੋਂ ਦੇ ਮੈਂਬਰ ਸਨ ਉੱਥੇ ਸੇਵਾ ਵੇਖਦੇ ਸੀ, ਉਹ ਸਰਾਂ ਬਣੀ, ਦਫ਼ਤਰ ਬਣਿਆ ਉਹਨਾਂ ਦੀ ਦੇਖ ਰੇਖ 'ਚ। ਤੇ ਜਿੱਦਣ ਉਹਦਾ ਉਦਘਾਟਨ ਸੀ, ਨਾਲੇ ਸਗੇ ਭਰਾ ਦਾ ਜਵਾਈ ਸੀ, ਉਹਨੂੰ ਸਰੋਪੇ ਵੇਲੇ ਸੈਕਟਰੀ ਸਾਹਿਬ ਨਾਲ ਬਾਬਾ ਗੁਲਾਬ ਸਿੰਘ ਸੀ Karnal ਤੋਂ, ਉਹਨਾਂ ਦੇ ਗਲ ਪੈ ਗਏ। ਉਹ ਲਾਈਵ ਸਾਰਾ ਹੈਗਾ। ਔਰ ਉਹ ਜਿਹੜੀ ਗ੍ਰਾਂਟ ਆ ਪ੍ਰਧਾਨ ਸਾਹਿਬ ਦੇ ਕੋਲੋਂ ਉਹ ਵੀ ਲੈ ਕੇ ਗਏ ਸਰਦਾਰ ਝੀਂਡਾ ਸਾਹਿਬ, ਨਾਲੇ ਦਿੱਤੀ ਵੀ ਕਿਸੇ ਪੰਚਾਇਤ ਘਰ ਨੂੰ ਹੈ ਸ਼ਾਇਦ ਆਪਣੇ ਪਿੰਡ ਜਾਂ ਇਲਾਕੇ ਦੇ ਵਿੱਚ।
ਹਰਿਆਣਾ ਕਮੇਟੀ ਦੀ ਗ੍ਰਾਂਟ ਪੰਚਾਇਤ ਲੱਗ ਸਕਦੀ ਹੈ?
ਇਹੀ ਤਾਂ ਅਸੀਂ ਸਰਦਾਰ ਝੀਂਡਾ ਸਾਹਿਬ ਨੂੰ ਪੁੱਛਣੀ ਚਾਹੀਦੀ ਆ। ਪ੍ਰਧਾਨ ਸਾਹਿਬ ਤੋਂ ਤਾਂ ਲੈ ਗਏ, ਉਹਨਾਂ ਲਾਈ ਕਿੱਥੇ ਆ, ਲਾਈ ਕਿੱਥੇ ਉਹਨਾਂ ਨੂੰ ਦੱਸਣਾ ਚਾਹੀਦੀ ਆ।
ਫਿਰ ਦਿੱਤੀ ਕਿਉਂ? ਹਾਂਜੀ,
ਇਸ ਸਰਦਾਰ ਝੀਂਡਾ ਸਾਹਿਬ ਨੂੰ ਦੱਸਣੀ ਚਾਹੀਦੀ ਆ, ਇਹ ਤਾਂ ਉਹਨਾਂ ਨੂੰ ਦੱਸਣਾ ਚਾਹੀਦਾ।
आपने जिस व्यक्ति को कॉल किया है वो अभी दूसरे कॉल पर व्यस्त है।
ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਜੋ ਕੁਛ ਹੈ ਇਹ ਸਿਰਫ ਪ੍ਰਾਪੇਗੰਡਾ, ਸਿਰਫ ਸੰਗਤ ਸੰਗਤ ਚ ਨੈਗੇਟਿਵਿਟੀ ਫੈਲਾਉਣ ਵਾਸਤੇ ਆ। ਪ੍ਰਧਾਨ ਝੀਂਡਾ ਜਿਹੜੇ ਉਹ ਫੇਲ ਹੋ ਚੁੱਕੇ ਆ, ਇਸ ਵੇਲੇ ਉਹਨਾਂ ਤੋਂ ਪ੍ਰਬੰਧ ਚੱਲ ਨਹੀਂ ਰਿਹਾ। ਉਹਨਾਂ ਦੇ ਪਿੰਡ ਦੇ ਗੁਰੂ ਘਰ ਦਾ ਜਿਹੜਾ ਹਾਲ ਆ ਉਹ ਜਾ ਕੇ ਉਹਨਾਂ ਦੇ ਪਿੰਡ ਦੇਖ ਲਓ।
ਰੁਪਿੰਦਰ, ਆਪਾਂ ਅਮੂਪੁਰ ਕਿੰਨੀ ਗ੍ਰਾਂਟ ਦਿੱਤੀ ਸੀ?
ਪੰਦਰਾਂ ਲੱਖ ਜੀ।
ਪੰਦਰਾਂ ਲੱਖ।
ਲਓ ਜੀ, ਪੰਦਰਾਂ ਲੱਖ ਰੁਪਇਆ ਉਸ ਪਰਿਵਾਰ ਨੂੰ ਜਗ੍ਹਾ ਖਰੀਦਣ ਵਾਸਤੇ ਜਿਹੜੀ ਆ ਗ੍ਰਾਂਟ ਦਿੱਤੀ। ਹੁਣ ਉਹ ਜਗ੍ਹਾ ਲੈਣ ਜਾਂ ਉੱਥੇ ਜਾਂ ਕਿਤੇ ਲੈਣ ਜਾਂ ਘਰ ਪਾਉਣ, ਇਹ ਉਹਨਾਂ ਦਾ। ਇਹ ਨਹੀਂ ਹੈ ਕਿ ਸ਼੍ਰੋਮਣੀ ਕਮੇਟੀ ਨੇ ਤਾਂ ਸ਼ਾਇਦ ਦੋ ਕੇ ਚਾਰ ਲੱਖ ਰੁਪਇਆ ਦਿੱਤੀ, ਪੰਜ ਲੱਖ ਰੁਪਇਆ ਦਿੱਤੀ, ਪਰ ਹਰਿਆਣਾ ਕਮੇਟੀ ਨੇ ਪੰਦਰਾਂ ਲੱਖ ਰੁਪਇਆ ਸਹਾਇਤਾ ਉਹਨਾਂ ਪਰਿਵਾਰਾਂ ਨੂੰ।
ਪੰਜ ਲੱਖ ਪੰਜ ਲੱਖ ਪੰਜ ਲੱਖ
ਸਰਦਾਰ ਰਘਵੀਰ ਸਿੰਘ ਨੇ ਅਮੂਪੁਰ ਦੇ, ਮੇਰੇ ਨਾਮ ਹੀ ਯਾਦ ਆ, ਮੈਨੂੰ ਫੋਨ ਵੀ ਆਉਂਦਾ ਹੁੰਦਾ ਉਹਨਾਂ ਦਾ। ਉਹਨਾਂ ਦੀ ਅਜੇ ਵੀ ਕਈ ਮੁਸ਼ਕਲਾਂ ਹੈਗੀਆਂ ਨੇ, ਜਿਹੜੀ ਜਗ੍ਹਾ ਹੈਗੀ ਆ ਉਹ ਜਿੱਥੇ ਪਾਉਣਾ ਚਾਹੁੰਦੇ ਉਹ ਮਿਲ ਨਹੀਂ ਰਹੀ, ਪਰ ਹਰਿਆਣਾ ਕਮੇਟੀ ਨੇ ਆਪਣਾ ਫਰਜ਼ ਪੂਰਾ ਕਰਕੇ ਉਹਨਾਂ ਨੂੰ ਜੋ ਐਲਾਨ ਕੀਤਾ ਸੀ ਅਸੀਂ ਉਹ ਸਹਾਇਤਾ ਜਿਹੜੀ ਸੀ
ਜਗ੍ਹਾ ਨਹੀਂ ਮਿਲੀ।
ਭਾਜੀ, ਸਾਨੂੰ ਪਤਾ ਇਲੈਕਸ਼ਨ ਆ ਜਾਣਾ, ਅਸਾਂ ਪੈਸੇ ਉਹਨਾਂ ਨਾਲ, ਤੁਸੀਂ ਪੈਸੇ ਲਾਓ।
ਹਰਿਆਣਾ ਕਮੇਟੀ ਪ੍ਰਧਾਨ ਸਾਹਿਬ ਪ੍ਰਧਾਨ ਸਾਹਿਬ ਨੇ ਜੋ ਐਲਾਨ ਕੀਤਾ ਉਹ ਦੇ ਦਿੱਤਾ।
ਚਲੋ ਠੀਕ ਹੈ, ਵਧੀਆ, ਬਾਕੀ ਜਾਂਚ ਹੋਣੀ ਚਾਹੀਦੀ, ਸੰਗਤ 'ਚ ਜਾਂਚ ਹੋਣੀ ਚਾਹੀਦੀ।
ਬਿਲਕੁਲ ਅਸੀਂ ਹਰ ਜਾਂਚ ਵਿੱਚ ਸਾਥ ਦੇਵਾਂਗੇ, ਪਰ ਸਰਦਾਰ ਝੀਂਡਾ ਸਾਹਿਬ ਤੇ ਉਹਨਾਂ ਦੇ ਸਾਥੀਆਂ ਨੂੰ ਵੀ ਡੋਪ ਟੈਸਟ 'ਚ ਵੀ ਸਹਿਯੋਗ ਦੇਣਾ ਚਾਹੀਦਾ, ਕਾਲੇ ਦਿਵਸ ਦੀ ਜਾਂਚ 'ਚ ਵੀ ਸਾਥ ਦੇਣਾ ਚਾਹੀਦਾ, ਬਜਟ ਤੇ ਆਡਿਟ ਦੇ ਵਿੱਚ ਵੀ ਉਹਨਾਂ ਨੂੰ ਪੂਰਾ ਸਹਿਯੋਗ ਤੇ ਜੁਡੀਸ਼ੀਅਲ ਕਮਿਸ਼ਨ ਦੀ ਦੇਖ ਰੇਖ ਦੇ ਵਿੱਚ ਸਾਰਾ ਜਿਹੜਾ ਪ੍ਰਧਾਨ ਝੀਂਡਾ ਸਾਹਿਬ ਉਹ ਡਿਕਟੇਟਰ ਬਣੇ ਹੋਏ ਆ।
ਹੋਣੀ ਚਾਹੀਦੀ ਜੀ, ਹੋਣੀ ਚਾਹੀਦੀ, ਹੋਣੀ ਚਾਹੀਦੀ, ਹੋਣੀ ਚਾਹੀਦੀ।
ਉਹਨਾਂ ਲਈ ਹਰਿਆਣਾ ਕਮੇਟੀ ਹਰਿਆਣਾ ਕਮੇਟੀ ਨਹੀਂ, ਉਹਨਾਂ ਲਈ ਆਪਣਾ ਧੜਾ, ਉਹਨਾਂ ਦਾ ਉਹੀ ਜਨਰਲ ਹਾਊਸ ਆ, ਉਹੀ ਐਗਜ਼ੈਕਟਿਵ ਆ, ਉਹੀ ਹਰਿਆਣਾ ਕਮੇਟੀ ਆ। ਉਹਦੇ ਚੋਂ ਵੀ ਅੱਧੇ ਨਾਰਾਜ਼ ਨੇ ਜਿਹੜੇ ਉਹਨਾਂ ਦੇ ਨਾਲ ਨਹੀਂ ਆ। ਸੌ ਕਰੋੜ ਦਾ ਬਜਟ ਆ, ਹਜ਼ਾਰ ਕਰੋੜ ਦੀ ਯੂਨੀਵਰਸਿਟੀ ਖੋਲ ਦਿੰਦੇ, ਕਿਤੇ ਕੈਂਸਰ ਹਸਪੀਟਲ ਖੋਲ ਦਿੰਦੇ ਆ, ਪੰਜ ਸੱਤ ਸਕੂਲਾਂ ਦਾ ਤਾਂ ਐਲਾਨ ਕਰ ਚੁੱਕੇ ਆ ਉਹ ਕਿ ਇੱਥੇ ਵੀ ਖੋਲ ਦੇਣਾ, ਉੱਥੇ ਵੀ ਖੋਲ ਦੇਣਾ। ਸੋ ਇਹ ਜਿਹੜੀਆਂ ਗੱਲਾਂ ਨੇ ਉਹ ਇਹ ਸਿੱਧ ਕਰਦੀਆਂ ਨੇ ਕਿ ਜਾਂ ਤਾਂ ਉਹ ਉਮਰ ਦਾ ਤਕਾਜ਼ਾ ਆ, ਅਸੀਂ ਤਾਂ ਵੱਡੀ ਉਮਰ ਕਰਕੇ ਸਤਿਕਾਰ ਕਰਦੇ, ਪਰ ਉਹਨਾਂ ਨੇ ਜੋ ਜਲੂਸ ਕੱਢਿਆ, ਜਿਸ ਤਰ੍ਹਾਂ ਦੀਆਂ ਸਟੇਟਮੈਂਟਾਂ ਦਿੱਤੀਆਂ, ਉੱਥੋਂ ਲੱਗਦਾ ਕਿ ਉਹਨਾਂ ਦਾ ਤਵਾਜ਼ਨ ਠੀਕ ਨਹੀਂ ਹੈ, ਦਿਮਾਗੀ ਸੰਤੁਲਨ ਠੀਕ ਨਹੀਂ, ਉਹਨਾਂ ਨੂੰ ਕਿਸੇ ਚੰਗੇ ਡਾਕਟਰ ਤੋਂ ਇਲਾਜ, ਅਸੀਂ ਤਾਂ ਉਹਨਾਂ ਦੇ ਪਰਿਵਾਰ ਨੂੰ ਅਪੀਲ ਕਰਦੇ ਹਾਂ ਕਿ ਉਹਨਾਂ ਨੂੰ ਕਿਸੇ ਚੰਗੇ ਹਸਪੀਟਲ ਤੋਂ ਇਲਾਜ ਕਰਾਉਣਾ ਚਾਹੀਦਾ। ਜੇਕਰ ਉਹ ਨਹੀਂ ਤਾਂ ਅਸੀਂ ਆਪਣੇ ਟਰਸਟ ਦੇ ਵੱਲੋਂ ਉਹਨਾਂ ਦਾ ਇਲਾਜ ਕਰਾ ਦਿਆਂਗੇ, ਸਾਨੂੰ ਸੇਵਾ ਦਾ ਮੌਕਾ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।